ਚੁਰਾਸੀ ਦਿਨ ਦੀ ਵੈਧਤਾ ਲਈ ਕਿਸ ਕੰਪਨੀ ਦਾ ਪਲਾਨ ਵਧੀਆ, ਜਾਣੋ ਫਾਇਦੇ ਅਤੇ ਨੁਕਸਾਨ। ਮੋਬਾਈਲ ਰੱਖਣ ਦੇ ਨਾਲ ਤੁਹਾਨੂੰ ਇਸ ਦੇ ਖਰਚੇ ਵੀ ਚੁੱਕਣੇ ਪੈਂਦੇ ਨੇ, ਕਿਉਂਕਿ ਰਿਚਾਰਜ ਪਲਾਨ ਤੋਂ ਬਿਨਾਂ ਤੁਹਾਡੇ ਫੋਨ ਦੀ ਕੋਈ ਕੀਮਤ ਨਹੀਂ ਹੈ। ਅਜਿਹੇ 'ਚ ਨਿੱਜੀ ਟੈਲੀਕਾਮ ਕੰਪਨੀਆਂ ਦੇ ਰਿਚਾਰਜ ਪਲਾਨ ਦੀ ਕੀਮਤਾਂ 'ਚ ਵਾਧੇ ਤੋਂ ਬਾਅਦ ਲੋਕਾਂ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਨੇ। ਇਹ ਸਮੱਸਿਆ ਉਹਨਾਂ ਲੋਕਾਂ ਨੂੰ ਜ਼ਿਆਦਾ ਝੱਲਣੀ ਪੈ ਰਹੀ ਹੈ ਜਿਨ੍ਹਾਂ ਨੂੰ ਸਿਰਫ ਇਨਕਮ ਦਾ ਹੀ ਫਿਕਰ ਹੈ। ਆਓ ਜਾਣਦੇ ਹਾਂ ਜੀਓ, ਏਅਰਟੈਲ ਅਤੇ ਵੋਡਾਫੋਨ ਆਈਡੀਆ ਦੇ ਚੁਰਾਸੀ ਦਿਨਾਂ ਦੀ ਵੈਧਤਾ ਦੇ ਨਾਲ ਆਉਣ ਵਾਲੇ ਪਲਾਨ ਬਾਰੇ। ਰਿਲਾਇੰਸ ਜੀਓ ਦੇ ਸਭ ਤੋਂ ਸਸਤੇ ਚੁਰਾਸੀ ਦਿਨਾਂ ਦੇ ਰਿਚਾਰਜ ਪਲਾਨ ਦੀ ਕੀਮਤ ਦੀ ਗੱਲ ਕਰੀਏ ਤਾਂ ਇਹ ਚਾਰ ਸੌ ਉਨਾਸੀ ਰੁਪਏ ਦਾ ਰਿਚਾਰਜ ਪਲਾਨ ਹੈ। ਹਾਲਾਂਕਿ ਇਹ ਪਲਾਨ ਕਾਲਿੰਗ ਲਈ ਬਹੁਤ ਵਧੀਆ ਹੈ। ਇਹ ਉਹਨਾਂ ਲਈ ਵੀ ਹੈ ਜਿਨ੍ਹਾਂ ਨੂੰ ਘੱਟ ਡਾਟੇ ਦੀ ਲੋੜ ਪੈਂਦੀ ਹੈ। ਇਸ 'ਚ ਤੁਹਾਨੂੰ ਸਾਰੇ ਨੈਟਵਰਕ ਤੇ ਛੇ ਜੀ ਬੀ ਡਾਟਾ ਅਤੇ ਅਨਲਿਮਟਿਡ ਕਾਲਿੰਗ ਅਤੇ ਇੱਕ ਹਜ਼ਾਰ ਮੈਸੇਜ ਮਿਲਣਗੇ। ਏਅਰਟੈਲ ਚੁਰਾਸੀ ਦਿਨਾਂ ਦੀ ਵੈਲਿਡਿਟੀ ਲਈ ਪੰਜ ਸੌ ਨੌਂ ਰੁਪਏ ਦਾ ਪਲਾਨ ਪੇਸ਼ ਕਰ ਰਿਹਾ ਹੈ। ਇਸ ਪਲਾਨ ਵਿੱਚ ਤੁਹਾਨੂੰ ਕੁੱਲ ਛੇ ਜੀ ਬੀ ਡਾਟਾ ਵੀ ਮਿਲੇਗਾ, ਨਾਲ ਹੀ ਤੁਹਾਨੂੰ ਅਨਲਿਮਟਿਡ ਕਾਲਿੰਗ ਵੀ ਮਿਲੇਗੀ। ਇਸ ਤੋਂ ਇਲਾਵਾ ਇਹ ਪਲਾਨ ਉਹਨਾਂ ਲਈ ਸਭ ਤੋਂ ਵਧੀਆ ਹੈ ਜੋ ਇਨਕਮਿੰਗ ਕਾਲਿੰਗ ਲਈ ਰਿਚਾਰਜ ਕਰਦੇ ਨੇ। ਇਸ ਤੋਂ ਇਲਾਵਾ ਜੇਕਰ ਤੁਸੀਂ ਵੋਡਾਫੋਨ ਆਈਡੀਆ 'ਚ ਵੀ ਇਹ ਪਲਾਨ ਚਾਹੁੰਦੇ ਹੋ, ਇਸ ਲਈ ਤੁਹਾਨੂੰ ਏਅਰਟੈਲ ਵਾਂਗ ਪੰਜ ਸੌ ਨੌਂ ਰੁਪਏ ਖਰਚ ਕਰਨੇ ਪੈਣਗੇ। ਇਸ 'ਚ ਦੂਜੇ ਰਿਚਾਰਜ ਦੀ ਤਰ੍ਹਾਂ ਤੁਹਾਨੂੰ ਛੇ ਜੀ ਬੀ ਡਾਟੇ ਦੇ ਨਾਲ ਅਨਲਿਮਟਿਡ ਕਾਲਿੰਗ ਮਿਲਦੀ ਹੈ। ਇਸ ਤਰ੍ਹਾਂ ਦੇ ਇਹ ਰਿਚਾਰਜ ਪਲਾਨ ਉਹਨਾਂ ਲੋਕਾਂ ਲਈ ਸਭ ਤੋਂ ਵਧੀਆ ਨੇ ਜਿਨ੍ਹਾਂ ਨੂੰ ਸਿਰਫ ਕਾਲਿੰਗ ਦੀ ਲੋੜ ਪੈਂਦੀ ਹੈ। ਇੱਥੇ ਤੁਹਾਨੂੰ ਇੱਕ ਗੱਲ ਧਿਆਨ ਵਿੱਚ ਰੱਖਣੀ ਚਾਹੀਦੀ ਹੈ, ਤੁਸੀਂ ਇਹਨਾਂ ਰਿਚਾਰਜ ਪਲਾਨਾਂ ਨੂੰ ਇਹਨਾਂ ਕੰਪਨੀਆਂ ਦੀ ਵੈਬਸਾਈਟ ਤੇ ਵੀ ਦੇਖ ਸਕਦੇ ਹੋ। ਇਸ ਦੇ ਲਈ ਤੁਹਾਨੂੰ ਇੱਥੇ ਰਿਚਾਰਜ ਕਰਨਾ ਹੋਵੇਗਾ। ਜੇਕਰ ਤੁਸੀਂ Paytm, Google Pay ਜਾਂ ਫਿਰ ਫੋਨਪੇ ਰਾਹੀਂ ਸਿੱਧਾ ਰਿਚਾਰਜ ਕਰਦੇ ਹੋ ਤਾਂ ਤੁਸੀਂ ਇਹ ਨਹੀਂ ਦੇਖ ਸਕੋਗੇ ਕਿ ਇਸ ਤੋਂ ਇਲਾਵਾ ਤੁਸੀਂ ਕੰਪਨੀਆਂ ਦੇ ਐਪ ਰਾਹੀਂ ਵੀ ਰਿਚਾਰਜ ਕਰ ਸਕਦੇ ਹੋ।